ਪੰਜਾਬ ਦੀਆਂ ਸੜਕਾਂ ਤੇ ਨਹੀਂ ਦੌੜਨਗੀਆਂ ਸਰਕਾਰੀ ਬੱਸਾਂ, ਆਖਿਰਕਾਰ ਕਿਉਂ ਹੜਤਾਲ ਕਰ ਦਿੱਤਾ ਗਿਆ? ਕਿਉਂ ਪੰਦਰਾਂ ਅਗਸਤ ਨੂੰ ਗੁਲਾਮੀ ਦਿਵਸ ਵਜੋਂ ਇਹ ਯੂਨੀਅਨ ਜਿਹੜੀਆਂ ਨੇ ਉਹ ਮਨਾਉਣਗੀਆਂ? ਕਿੰਨੇ ਦਿਨ ਇਹ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ ਤੇ ਕਿਉਂ ਨਹੀਂ ਚੱਲਣਗੀਆਂ? ਕੀ ਔਰਤਾਂ ਨੂੰ ਹੁਣ ਮੁਸ਼ਕਿਲਾਂ ਹੋਣਗੀਆਂ? ਹੁਣ ਸਫ਼ਰ ਕਰਨਾ ਬਹੁਤ ਔਖਾ ਹੋ ਸਕਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਖਬਰ ਜੋ ਹੈ ਉਹ ਆਈ ਹੈ ਕਿ ਜੋ ਪੀਆਰਟੀਸੀ ਜਾਂ ਰੋਡਵੇਜ਼ ਬੱਸਾਂ ਨੇ ਉਹ ਹੜਤਾਲ ਤੇ ਚੱਲ ਗਈਆਂ ਨੇ। ਜੀ ਹਾਂ, ਦੱਸ ਦਈਏ ਕਿ ਤਕਰੀਬਨ ਗਿਆਰਾਂ ਵਜੇ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਜੋ ਹੈ ਉਹ ਫੈਸਲੇ ਲਏ ਜਾਣੇ ਸੀ, ਪਰ ਕਿਹਾ ਜਾ ਰਿਹਾ ਕਿ ਇਹ ਮੀਟਿੰਗ ਬੇ ਬੇਨਤੀਜਾ ਰਹੀ ਹੈ। ਜੀ ਹਾਂ, ਯੂਨੀਅਨ ਜਿਹੜੇ ਨੇ ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਹੁਣ ਲੌਂਗ ਰੂਟ ਦੀਆਂ ਬੱਸਾਂ, ਯਾਨੀ ਕਿ ਲੰਬੇ ਸਫ਼ਰ ਦੀਆਂ ਬੱਸਾਂ ਜਾਂ ਲੋਕਲ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲਣਗੀਆਂ ਜਦੋਂ ਤੱਕ ਸਰਕਾਰ ਫੈਸਲਾ ਨਹੀਂ ਮੰਨਦੀ। ਕਿਹਾ ਗਿਆ ਹੈ ਕਿ ਜੋ ਕਿਲੋਮੀਟਰ ਦਾ ਜੋ ਟੈਂਡਰ ਸੀ ਉਸ ਨੂੰ ਜੋ ਹੈ ਉਹ ਜੋ ਹੈ ਐਲਾਨਿਆ ਨਾ ਜਾਵੇ, ਜਿਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਹੋਈਆਂ ਸੀ। ਪੱਕੇ ਕਰਨ ਨੂੰ ਲੈ ਕੇ ਵੀ ਮੁਲਾਜ਼ਮ ਜਿਹੜੇ ਨੇ ਉਹ ਜੋ ਹੈ ਉਹ ਐਲਾਨ ਕਰ ਰਹੇ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਖਬਰ ਆ ਰਹੀ ਹੈ ਕਿ ਜੋ ਵੀਰਵਾਰ ਨੂੰ ਹੈ, ਯਾਨੀ ਕਿ ਚੌਦਾਂ ਅਗਸਤ ਨੂੰ ਇਹ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲ ਰਹੀਆਂ ਨੇ। ਕਿਹਾ ਗਿਆ ਕਿ ਜਿਹੜੇ ਲੌਂਗ ਰੂਟ ਦੀਆਂ ਬੱਸਾਂ ਜਾ ਚੁੱਕੀਆਂ ਨੇ ਉਹਨਾਂ ਨੂੰ ਵੀ ਵਾਪਸ ਬੁਲਾਇਆ ਜਾਵੇਗਾ। ਸੋ ਜਿਹੜਾ ਕਹੀਏ ਕਿ ਪੰਜਾਬ ਰੋਡਵੇਜ, ਸੋ ਜਿਹੜਾ ਕਹੀਏ ਕਿ ਪੰਜਾਬ ਰੋਡਵੇਜ ਦੀ ਹੜਤਾਲ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਅੱਜ ਕਰਮਚਾਰੀ ਹੜਤਾਲ ਤੇ ਨੇ ਅਤੇ ਕਿਹਾ ਜਾ ਰਿਹਾ ਕਿ ਪੰਦਰਾਂ ਅਗਸਤ ਨੂੰ ਅਸੀਂ ਗੁਲਾਮੀ ਦਿਵਸ ਦੇ ਰੂਪ ਦੇ ਵਿੱਚ ਮਨਾਵਾਂਗੇ। Punjab roadways Punbus P R T C contractor workers union ਅੱਜ ਜਿਹੜੇ ਨੇ ਉਹ ਹੜਤਾਲ ਤੇ ਚਲੇ ਗਏ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਨਾਲ ਅਸਰ ਪਵੇਗਾ ਜਾਂ ਨਹੀਂ ਪਵੇਗਾ? ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਜੋ ਹੈ ਕਿ ਲੋਕਾਂ ਨੂੰ ਜੋ ਹੈ ਉਹ ਪਰੇਸ਼ਾਨੀ ਹੋਵੇਗੀ ਜਾਂ ਨਹੀਂ ਹੋਵੇਗੀ? ਕਿਉਂਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਉਹ ਕੰਮ ਤੇ ਜਾਂਦੀਆਂ ਨੇ ਤੇ ਉਹ ਸਰਕਾਰੀ ਬੱਸਾਂ ਦਾ ਇਸਤੇਮਾਲ ਕਰਦੀਆਂ ਨੇ, ਕਿਉਂਕਿ ਆਧਾਰ ਕਾਰਡ ਤੇ ਜੋ ਉਹ ਕਿਤੇ ਵੀ ਸਫ਼ਰ ਕੀਤਾ ਜਾ ਸਕਦਾ ਹੈ। ਆਧਾਰ ਕਾਰਡ ਤੇ ਜਾਣ ਦੇ ਨਾਲ ਜਿਹੜਾ ਹੈ ਉਹ ਕਿਰਾਇਆ ਬਚ ਜਾਂਦਾ ਹੈ। ਪਰ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਬੱਸਾਂ ਨਹੀਂ ਚੱਲਣਗੀਆਂ, ਪਰ ਜੋ ਹੈ ਉਹ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਜੋ ਹੈ ਉਹ ਰੱਖੜੀ ਵਾਲੇ ਦਿਨ ਜੋ ਹੈ ਉਹ ਬੱਸਾਂ ਚੱਲਣਗੀਆਂ। ਇਹ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਦੇ ਵਿਚਕਾਰ ਜੋ ਹੈ ਉਹ ਕਿਹਾ ਜਾ ਰਿਹਾ ਹੈ ਕਿ ਵੀਰਵਾਰ ਚੌਦਾਂ ਅਗਸਤ ਨੂੰ ਜਿਹੜਾ ਹੈ ਇਹ ਹੜਤਾਲ ਫਿਰ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਹੜਤਾਲ ਕਿੰਨੇ ਦਿਨ ਚੱਲਣ ਵਾਲੀ ਹੈ ਇਸ ਦੇ ਬਾਰੇ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਇਹ ਕਿਹਾ ਜਾ ਰਿਹਾ ਹੈ ਕਿ ਪੰਦਰਾਂ ਅਗਸਤ ਵੀ ਜਿਹੜਾ ਹੈ ਉਹ ਗੁਲਾਮੀ ਦਿਵਸ ਵਜੋਂ ਮਨਾਇਆ ਜਾਵੇਗਾ। ਸੋ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਅਤੇ ਜੋ ਬੱਸ ਕਰਮਚਾਰੀ, ਤੁਸੀਂ ਉਹਨਾਂ ਦੇ ਵਿੱਚੋਂ ਕਿਸ ਦੇ ਨਾਲ ਹੋ? ਤੁਹਾਨੂੰ ਕੌਣ ਲੱਗਦਾ ਹੈ ਕਿ ਕੌਣ ਸਹੀ ਹੈ, ਕੌਣ ਗਲਤ ਹੈ? ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ।